ਸਤਿ SHREE AAKAL ji, welcome ਕਰਦੇ ਹਾਂ ਤੁਹਾਡਾ Kasidakari Designer Studio ਤੇ। ਹੋਪਫੁਲੀ ਤੁਸੀਂ ਆਪਣੀ ਆਪਣੀ ਪਲੇਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅਗਰ ਤੁਸੀਂ ਅੱਜ ਸਾਨੂੰ ਫਸਟ ਟਾਈਮ ਦੇਖ ਰਹੇ ਹੋ, ਸਾਡੇ ਚੈਨਲ ਉੱਤੇ ਫਸਟ ਟਾਈਮ ਆਏ ਹੋ, ਤਾਂ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਪੂਰੀ ਵੀਡੀਓ ਦੇਖਿਓ। ਪੂਰੀ ਵੀਡੀਓ ਦੇਖਣ ਤੋਂ ਬਾਅਦ ਜੇਕਰ ਤੁਹਾਨੂੰ ਕਲੈਕਸ਼ਨ ਵਧੀਆ ਲੱਗੀ, ਵੀਡੀਓ ਵਧੀਆ ਲੱਗੀ, ਤਾਂ ਲਾਈਕ ਜ਼ਰੂਰ ਕਰਿਓ ਜੀ ਤੇ ਬਾਕੀ ਆਪਣੀ ਭੈਣਾਂ ਤੇ ਫਰੈਂਡਸ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਸਮਰ ਚੱਲ ਰਹੀ ਹੈ, ਜਿਵੇਂ ਸਭ ਭੈਣਾਂ ਨੂੰ ਅੱਜ ਕੱਲ੍ਹ ਪਤਾ ਹੀ ਹੈ ਕਿ ਸਭ ਤੋਂ ਬੈਸਟ ਜਿਹੜਾ ਬ੍ਰਾਂਡ ਦਾ ਫੈਬਰਿਕ ਸਮਰ ਦੇ ਵਿੱਚ ਚੱਲ ਰਿਹਾ, ਉਹ tista ਬ੍ਰੈਂਡ ਦਾ ਫੈਬਰਿਕ ਚੱਲ ਰਿਹਾ ਹੈਗਾ। ਤੇ ਅੱਜ ਵਾਲੀ ਜਿਹੜੀ ਕਲੈਕਸ਼ਨ ਹੋਏਗੀ, ਉਹ tista ਬ੍ਰੈਂਡ ਦੇ ਹੀ ਆਪਾਂ ਸ਼ੋਅ ਕਰਾਂਗੇ ਤੁਹਾਨੂੰ। ਤੇ ਉਹਨਾਂ ਵਿੱਚੋਂ ਜਿਹੜਾ ਫਸਟ ਸੂਟ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਆਂਗੀ। ਬਹੁਤ ਸੋਹਣੇ, ਮੀਨਸ ਇਹ ਬ੍ਰੈਂਡ ਆ ਜਿਹੜਾ ਗਾ, ਬਹੁਤ ਸੋਹਣਾ ਫੈਬਰਿਕ ਬਣਾਉਂਦਾ ਗਾ ਜੀ। ਬਟਰ ਕਾਟਨ ਦਾ ਫੈਬਰਿਕ ਹੈਗਾ, tista ਬ੍ਰੈਂਡ ਦਾ, ਓਰੀਜਨਲ ਬ੍ਰੈਂਡ ਦਾ ਸੂਟ ਆ ਜੀ ਇਹ। ਬਿਲਕੁਲ ਵੀ ਤੁਹਾਨੂੰ ਸਟੈਂਪ ਵੀ ਦਿਖਾਵਾਂਗੇ, ਵੈਸੇ ਤੁਹਾਨੂੰ ਲੱਗੀ ਦਿਖ ਵੀ ਰਹੀ ਹੋਏਗੀ ਇਹਦੇ ਵਿੱਚ, ਵੀਡੀਓ ਦੇ ਵਿੱਚ। ਤੇ ਇਹ ਸੂਟ ਦਾ ਫੈਬਰਿਕ ਬਾਰੇ ਤੁਹਾਨੂੰ ਦੱਸ ਦਿੱਤਾ ਕਿ tista ਬ੍ਰੈਂਡ ਦਾ। ਜਦੋਂ ਆਪਾਂ tista ਬ੍ਰੈਂਡ ਦਾ ਨਾਮ ਲੈ ਦਿੰਦੇ ਹਾਂ ਤਾਂ ਮੈਨੂੰ ਨਹੀਂ ਲੱਗਦਾ ਉਸ ਤੋਂ ਬਾਅਦ ਫੈਬਰਿਕ ਨੂੰ ਐਕਸਪਲੇਨ ਕਰਨ ਦੀ ਵੀ ਕੋਈ ਲੋੜ ਹੁੰਦੀ ਹੈਗੀ, ਕਿਉਂਕਿ ਬਿਲਕੁਲ ਮਲਾਈ ਵਰਗਾ, ਬਟਰ ਵਰਗਾ ਫੈਬਰਿਕ ਹੁੰਦਾ ਤੇ ਸਮਰ ਦੇ ਅਕੋਰਡਿੰਗ ਹੁੰਦਾ ਇਹ ਵਾਲਾ ਫੈਬਰਿਕ। ਸਭ ਤੋਂ ਬੈਸਟ ਫੈਬਰਿਕ ਹੁੰਦਾ। ਕੋਈ ਇਹਦੇ ਤੇ ਲਿੰਟ ਵਗੈਰਾ, ਬੁਰ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਛਿੱਜਣ ਦੀ ਪ੍ਰੋਬਲਮ ਨਹੀਂ ਆਉਂਦੀ ਤੇ ਕੋਈ ਕਲਰ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ ਤੇ ਕੋਈ ਇਹਦੇ ਵਿੱਚ ਕੋਈ ਸੀ ਥਰੂ ਨਹੀਂ ਹੈਗਾ ਗਾ ਬਿਲਕੁਲ ਵੀ ਫੈਬਰਿਕ ਦਾ। ਮੀਨਜ਼ ਹਰ ਪਾਸੇ ਇਹਦੀ ਕੁਆਲਿਟੀ ਹੀ ਕੁਆਲਿਟੀ ਹੁੰਦੀ ਹੈ ਫੈਬਰਿਕ ਦੀ। ਤੇ ਕਲਰ ਕੰਬੀਨੇਸ਼ਨ ਤੁਸੀਂ ਦੇਖ ਰਹੇ ਹੋਵੋਗੇ, ਬੜੇ ਹੀ ਸੋਹਣਾ ਬਲਿਊ ਐਂਡ ਕਰੀਮ ਜੇ ਸ਼ੇਡ ਦਾ ਕੰਬੀਨੇਸ਼ਨ ਹੈ ਇਹ। ਹਲਕਾ ਹਲਕਾ ਵਿੱਚ ਗ੍ਰੀਨ ਦਾ ਟੱਚ ਵੀ ਆਉਂਦਾ ਹੈਗਾ, ਫਲਾਵਰਸ ਦਾ ਪ੍ਰਿੰਟ ਹੈਗਾ, ਬਹੁਤ ਜ਼ਿਆਦਾ ਪਿਆਰਾ। ਤੇ ਇਹ ਸੂਟ ਤੁਹਾਨੂੰ ਆਲ ਓਵਰ ਮਿਲੇਗਾ, ਪੰਜ ਮੀਟਰ ਦੀ ਕੱਟ ਹੋਏਗੀ ਪ੍ਰੋਪਰ। ਤੁਸੀਂ ਸਾਡੇ ਕੋਲੋਂ ਸਟਿਚਿੰਗ ਰਾਹੀਂ ਵੀ ਲੈ ਸਕਦੇ ਹੋ, ਵਿਦ ਸਟਿਚਿੰਗ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋਗੇ। ਆਦੇ ਤੁਸੀਂ ਨੇੜੇ ਤੋਂ ਕਰਕੇ ਵੀ ਇਹਦੀ ਜਿਹੜੀ ਸਟੈਂਪ ਆ ਤੁਸੀਂ ਦੇਖ ਰਹੇ ਹੋਵੋਗੇ, tista ਕਲਾਸੀ ਕਲੈਕਸ਼ਨ ਲਿਖਿਆ ਹੋਇਆ ਹੈਗਾ ਤੇ ਮੀਨਸ ਇਹ ਬ੍ਰਾਂਡ ਦਾ ਹੀ ਫੈਬਰਿਕ ਆ ਜੀ। ਜਿਹੜੀ ਵੀ ਅਸੀਂ ਗੱਲ ਕਰਦੇ ਹਾਂ, ਜਿਸ ਤਰ੍ਹਾਂ ਦੀ ਗੱਲ ਕਰਦੇ ਹਾਂ, ਅਸੀਂ ਤੁਹਾਨੂੰ ਉਸੇ ਤਰ੍ਹਾਂ ਦਾ ਫੈਬਰਿਕ ਪ੍ਰੋਵਾਈਡ ਕਰਦੇ ਹਾਂ। ਬਿਲਕੁਲ ਸੌਫਟ ਫੈਬਰਿਕ ਆ ਜੀ, ਬਿਲਕੁਲ ਵੀ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ ਹੈਗੀ। ਹਾਂ, ਅਗਰ ਤੁਸੀਂ ਵੈਸੇ ਜਿਵੇਂ ਫੋਰਨ ਵਾਲੀਆਂ ਭੈਣਾਂ ਨੇ, ਉਹ ਲਾਈਕ ਕਰਦੀਆਂ ਨੇ ਕਿ ਅਸੀਂ ਵਿਦਆਊਟ ਲਾਈਨਿੰਗ ਸੂਟ ਨਹੀਂ ਪਾਉਣਾ, ਤਾਂ ਤੁਸੀਂ ਲਗਵਾ ਸਕਦੇ ਹੋ। ਅਦਰਵਾਈਜ਼ ਵੈਸੇ ਇਹਦੀ ਕੋਈ ਲੋੜ ਨਹੀਂ ਹੈਗੀਗੀ। ਤੇ ਤੁਸੀਂ ਹਲਕੀ ਫੁਲਕੀ ਇਹਦੇ ਨਾਲ ਲੇਸ ਦੀ ਡਿਜ਼ਾਈਨਿੰਗ ਕਰਵਾਉਣੀ ਆ, ਹੋਰ ਕੁਛ ਕਰਨ ਦੀ ਤੁਹਾਨੂੰ ਲੋੜ ਨਹੀਂ ਹੈਗੀ। ਤੇ ਇੱਕ ਇਹ ਚੀਜ਼ ਹੈ ਜੀ, ਇਹ ਆਲ ਓਵਰ ਹੀ ਤੁਹਾਨੂੰ ਪੰਜ ਮੀਟਰ ਮਿਲੇਗਾ। ਅਗਰ ਤੁਸੀਂ ਕਹੋਗੇ ਸਾਨੂੰ ਮੈਚਿੰਗ ਦੇ ਦਿਓ ਜਾਂ ਸ਼ਰਟ ਪੀਸ ਦੇ ਦਿਓ, ਉਸ ਤਰ੍ਹਾਂ ਨਹੀਂ ਹੋਵੇਗਾ ਜੀ, ਤੁਹਾਨੂੰ ਪੂਰਾ ਸੂਟ ਹੀ ਇਹ ਲੈਣਾ ਪਵੇਗਾ। ਤੇ ਕਿਉਂਕਿ ਕੰਪਨੀ ਵੱਲੋਂ, ਬ੍ਰਾਂਡ ਵੱਲੋਂ, ਜਿੱਦਾਂ ਦੇ ਮਿਲ ਵੱਲੋਂ ਸਾਨੂੰ ਕੱਪੜੇ ਆਉਂਦੇ ਆ, ਅਸੀਂ ਤੁਹਾਨੂੰ ਐਜ it show ਕਰਦੇ ਹਾਂ। ਅਗਰ ਮੈਂ ਇਹਦੇ ਨਾਲ ਤੁਹਾਨੂੰ ਕਹਿ ਕਿ ਹਾਂ ਮੈਂ ਬਾਟਮ ਲਗਾ ਕੇ ਦੇ ਦੂੰਗੀ, ਬਾਟਮ ਦੇਖੋ ਜੀ ਆਪਾਂ ਲੋਕਲ ਬ੍ਰਾਂਡ ਦੀ ਲਾਵਾਂਗੇ, ਫਿਰ ਉਹ ਗੱਲ ਨਹੀਂ ਬਣਦੀ ਹੈਗੀ ਗੀ, ਹੈ ਨਾ। ਤੇ ਮੀਨਸ ਜਿਹੜਾ ਸ਼ਰਟ ਦਾ ਫੈਬਰਿਕ ਆ, ਸੂਟ ਦਾ ਫੈਬਰਿਕ, ਉਹ ਪੂਰਾ ਟੌਪ ਕਲਾਸ ਫੈਬਰਿਕ ਹੋਏਗਾ ਤੇ ਬਾਟਮ ਦਾ ਫੈਬਰਿਕ ਵਧੀਆ ਨਹੀਂ ਹੋਏਗਾ।
ਤੇ ਇਹ ਵਾਲਾ ਜਿਹੜਾ ਸੂਟ ਆ ਜੀ, ਇਹ ਵੀ ਆਪਾਂ ਨੂੰ ਆਲ ਓਵਰ ਹੀ ਮਿਲੇਗਾ। ਬਹੁਤ ਸੋਹਣਾ ਪਿਆਰਾ ਫੈਬਰਿਕ ਆ। ਸੇਮ ਹੀ ਦੇਖੋਗੇ ਜੀ ਤੁਸੀਂ, ਇਹਦੇ ਤੇ ਵੀ tista ਬ੍ਰੈਂਡ ਦੀ ਆਪਣੀ ਸਟੈਂਪ ਲੱਗੀ ਹੋਈ ਆ। ਇਹ ਵੀ tista ਬ੍ਰੈਂਡ ਦਾ ਸੂਟ ਹੈਗਾ। ਤੇ ਤੁਹਾਨੂੰ ਵੀ ਪਤਾ ਵੀ ਇਸ ਸਮਰ ਦੇ ਵਿੱਚ ਜਿਹੜਾ tista ਬ੍ਰੈਂਡ, tista ਮਿਲ ਜਿਹੜੀ ਆਪਣੇ ਸੂਟ ਬਣਾਉਂਦੀ ਆ, ਸਭ ਤੋਂ ਬੈਸਟ ਬਣਾਉਂਦੀ ਹੈ ਜੀ ਉਹ। ਤੇ ਆਪਣੇ ਪ੍ਰਾਈਸ ਵੀ ਤੁਸੀਂ ਕੰਪੈਰੀਜ਼ਨ ਵੀ ਕਰ ਸਕਦੇ ਹੋ, ਪ੍ਰਾਈਸ ਵੀ ਆਪਣੇ ਬਹੁਤ ਆਪ ਦੂਜਿਆਂ ਨਾਲੋਂ ਘੱਟ ਲਗਾਏ ਨੇ ਜੀ। tista ਬ੍ਰੈਂਡ ਦਾ ਸੂਟ ਹੈ ਜੀ, ਤੁਸੀਂ ਇਹ ਦੇਖ ਲਓ ਕਿ ਜੇ ਮੈਂ ਕਹਾਂ ਕਿ ਗਿਆਰਾਂ ਬਾਰਾਂ ਸੌ ਤੋਂ ਸ਼ੁਰੂ ਹੋ ਕੇ ਇਹ ਸੂਟ ਤੁਸੀਂ ਆਲ ਓਵਰ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਤੱਕ ਵੀ ਆਰਾਮ ਨਾਲ ਮੀਨਜ਼ ਹੁੰਦੇ ਨੇਗੇ। ਤੇ ਇਹ ਅਲੱਗ-ਅਲੱਗ ਹੁੰਦੇ ਨੇ ਜੀ, ਮਿਲ ਬਹੁਤ ਤਰ੍ਹਾਂ ਦੇ ਕੱਪੜਾ ਤਿਆਰ ਕਰਦੀ ਆ। ਤੇ ਇਹ ਵਾਲਾ ਕੱਪੜਾ ਬਹੁਤ ਜ਼ਿਆਦਾ ਫੈ ਬੈਸਟ ਹੈਗਾ। ਕਲਰ ਕੰਬੀਨੇਸ਼ਨ ਤੁਸੀਂ ਦੇਖੋਗੇ ਹਨਾ, ਆਫ ਵਾਈਟ ਕਰੀਮ ਜਾਂ ਸ਼ੇਡ ਆ ਇਹ, ਤੇ ਜਿਹਦੇ ਉੱਤੇ ਕਿੰਨੇ ਸੋਹਣੇ ਪ੍ਰਿੰਟ ਹੋਇਆ ਹੋਇਆ, ਕਲਰਫੁੱਲ ਪ੍ਰਿੰਟ ਆ ਜੀ। ਤੁਸੀਂ ਇਹਨਾਂ 'ਚੋਂ ਡਾਰਕ ਸ਼ੇਡ ਦੀ ਇਕੱਲੀ ਲੇਸ ਲਗਾਉਣੀ ਆ ਤੇ ਤੁਸੀਂ ਆਪਣਾ ਸੂਟ ਆ ਰੈਡੀ ਕਰਵਾ ਸਕਦੇ ਹੋ। ਵਿਦਆਊਟ ਸਟਿਚਿੰਗ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਇਹ ਜਿਹੇ ਵਾਲੇ ਸੂਟ ਜਿਹੜੇ ਵਿਦਆਊਟ ਦੁਪੱਟਾ ਸ਼ੋਅ ਹੋਣਗੇ ਜੀ ਤੁਹਾਨੂੰ। ਪੂਰੀ ਕਲਰ ਦੀ ਗਾਰੰਟੀ ਹੋਏਗੀ ਜੀ, ਪੂਰੀ ਫੈਬਰਿਕ ਦੀ ਗਾਰੰਟੀ ਹੋਏਗੀ, ਕਿਉਂਕਿ ਅਸੀਂ ਉਸੇ ਚੀਜ਼ ਦੀ ਗਾਰੰਟੀ ਲੈਂਦੇ ਹਾਂ ਜਿਹੜੀ ਚੀਜ਼ ਸਾਨੂੰ ਲੱਗਦਾ ਕਿ ਹਾਂ ਅਸੀਂ ਗਾਰੰਟੀ ਦੇ ਸਕਦੇ ਹਾਂਗੇ। ਬਹੁਤ ਸੋਹਣੇ ਤੇ ਪਿਆਰੇ ਸੂਟ ਆ, ਸਮਰ ਦੇ ਅਕੋਰਡਿੰਗ ਆ ਜੀ ਪੂਰੀ ਤਰ੍ਹਾਂ ਨਾਲ। ਤੇ ਤੁਸੀਂ ਇਹ ਨਹੀਂ ਹੈਗਾ ਵੀ ਦੂਜੀ ਜਿਹੜੀ ਆਪਣੀ ਕਾਟਨ ਹੁੰਦੀ ਹੈਗੀ, ਮਤਲਬ ਕੱਚੀ ਕਾਟਨ ਜੀ ਹੁੰਦੀ ਹੈਗੀ ਹੈ ਨਾ, ਉਹ ਆਪਾਂ ਪਾਉਣੇ ਆ, ਦੋ ਧੋਆਂ ਬਾਅਦ, ਤਿੰਨ ਧੋਆਂ ਬਾਅਦ ਆਪਣੇ ਉਹ ਸੂਟ ਆ ਜਿਹੜੇ ਮੀਨਜ਼ ਖਰਾਬ ਹੋ ਜਾਂਦੇ ਆ, ਬਾਹਰ ਅੰਦਰ ਪਾਉਣ ਵਾਲੇ ਨਹੀਂ ਰਹਿੰਦੇ ਹੈਗੇ। ਪਰ ਇਹ ਵਾਲੇ ਸੂਟ ਆ ਜਿਹੜੇ ਬਾਹਰ ਅੰਦਰ ਪਾਉਣ ਵਾਲੇ ਵਧੀਆ ਸੂਟ ਨੇ, ਜਿੱਥੇ ਤੁਸੀਂ ਮਰਜ਼ੀ ਪਾ ਕੇ ਜਾਓ ਇਹਨਾਂ ਨੂੰ ਤੇ ਹੰਡਣਗੇ ਵੀ ਬਹੁਤ ਜੀ ਇਹ ਵਾਲੇ ਸੂਟ। ਤੇ ਇਹ ਸੂਟ ਸਾਡੇ ਕੋਲ ਹੈਗੇ ਨੇ ਕੁਆਂਟਿਟੀ ਦੇ ਵਿੱਚ, ਤਾਂ ਤੁਸੀਂ ਦੋ ਤਿੰਨ ਜਿੰਨੇ ਚਾਹੋ ਤੁਸੀਂ ਬਾਏ ਕਰ ਸਕਦੇ ਹੋ, ਕਿਉਂਕਿ ਇਹ ਹਰ ਇੱਕ ਘਰ ਦੇ ਵਿੱਚ ਇੱਕ ਇੱਕ, ਦੋ ਦੋ, ਤਿੰਨ ਤਿੰਨ ਚਲੇ ਵੀ ਜਾਣਗੇ ਤਾਂ ਕੋਈ ਖਾਸ ਗੱਲ ਨਹੀਂ, ਕਿਉਂਕਿ ਇਹ ਕੱਪੜਾ ਹੀ ਇੰਨਾ ਵਧੀਆ ਆ। ਦੇਖੋ ਜੀ ਅਗਲਾ ਵਾਲਾ ਸੂਟ, ਇਹਦੇ ਤੇ ਵੀ ਤੁਸੀਂ ਦੇਖ ਸਕਦੇ ਹੋ ਸਟੈਂਪ। ਜਿਹੜੀ ਚੀਜ਼ ਅਸੀਂ ਕਹਾਂਗੇ ਉਹੀ ਤੁਹਾਨੂੰ ਦਿਖਾਵਾਂਗੇ ਜੀ ਅਸੀਂ। ਇਹ ਨਹੀਂ ਹੈਗਾ ਵੀ ਅਸੀਂ ਬੋਲ ਕੁਛ ਹੋਰ ਰਹੇ ਹਾਂ, ਤੁਹਾਡੇ ਤੱਕ ਜਿਹੜਾ ਫੈਬਰਿਕ ਆ ਉਹ ਹੋਰ ਪਹੁੰਚੇਗਾ, ਕਿਉਂਕਿ ਤੁਸੀਂ ਸਾਡੇ ਕਸਟਮਰ ਰਿਵਿਊ ਵੀ ਦੇਖ ਸਕਦੇ ਹੋਗੇ, Instagram ਦੇ ਉੱਤੇ ਵੀ ਜਾ ਕੇ ਤੁਸੀਂ ਦੇਖ ਸਕਦੇ ਹੋਗੇ ਹਨਾ, ਤੇ YouTube ਦੇ ਉੱਤੇ ਵੀ ਦੇਖ ਸਕਦੇ ਹੋ ਸ਼ਾਰਟਸ ਦੇ ਵਿੱਚ। ਤੇ ਜੋ ਚੀਜ਼ ਅਸੀਂ ਸਾਨੂੰ ਬੋਲਦੇ ਹਾਂ, ਦਿਖਾਉਂਦੇ ਹਾਂ, ਅਸੀਂ ਸੇਮ ਐਜ it ਚੀਜ਼ ਤੁਹਾਡੇ ਘਰ ਤੱਕ ਪਹੁੰਚਾਉਂਦੇ ਹਾਂ। ਇਹ ਵਾਲਾ ਕਲਰ ਆ ਜੀ ਆਪਣਾ ਫਰੋਜੀ ਕਲਰ ਆ, ਪੱਕਾ ਕਲਰ ਹੈਗਾ, ਬਿਲਕੁਲ ਕੱਚਾ ਕਲਰ ਨਹੀਂ ਹੈਗਾ। ਫੈਬਰਿਕ ਤੁਸੀਂ ਦੇਖ ਸਕਦੇ ਹੋ ਸੈਲਫ ਫੈਬਰਿਕ ਆ, ਵਿੱਚ ਲਾਈਨਿੰਗ ਵੀ ਆਉਂਦੀ ਹੈਗੀ, ਵਿੱਚ ਸੈਲਫ ਵੀ ਆਉਂਦਾ ਗਾ। ਤੇ ਇਹਦੇ ਵਿੱਚ ਬਹੁਤ ਸੋਹਣੀ ਪ੍ਰਿੰਟਿੰਗ ਹੋਈ ਵੀ ਆ ਵਾਈਟ ਤੇ ਥੋੜੀ ਜਿਹੀ ਹਲਕੇ ਪਿੰਕ ਦੇ ਨਾਲ। ਕਲਰ ਕੰਬੀਨੇਸ਼ਨ ਆ ਜਿਹੜੇ ਬਣਾਏ ਹੋਏ ਬਹੁਤ ਜ਼ਿਆਦਾ ਸੋਹਣੇ ਬਣਾਏ ਹੋਏ ਆ ਜੀ। ਤੇ ਫੈਬਰਿਕ ਦੀ ਤੁਹਾਨੂੰ ਜਿਵੇਂ ਤੁਹਾਨੂੰ ਕੁਝ ਕਹਿਣ ਦੀ ਲੋੜ ਹੀ ਨਹੀਂ ਹੈ ਕਿ ਫੈਬਰਿਕ ਏ ਕਲਾਸ ਆ, ਡਿਜ਼ਾਈਨਿੰਗ ਏ ਕਲਾਸ ਆ। ਤੁਸੀਂ ਇਹਨਾਂ ਨੂੰ ਕਿਤੇ ਮਰਜ਼ੀ ਵੀਅਰ ਕਰ ਸਕਦੇ ਹੋ। ਅਗਰ ਤੁਸੀਂ ਜੌਬ ਤੇ ਹੋ, ਤੁਸੀਂ ਕਿਸੇ ਪਾਠ ਤੇ ਜਾਣਾ, ਕਿਸੇ ਭੋਗ ਤੇ ਜਾਣਾ, ਕਿਸੇ ਖੁਸ਼ੀ 'ਚ ਜਾਣਾ, ਕਿਸੇ ਗਮੀ 'ਚ ਜਾਣਾ, ਜਿੱਥੇ ਮਰਜ਼ੀ ਤੁਸੀਂ ਇਹ ਵਾਲੇ ਸੂਟ ਆ ਜਿਹੜੇ ਪਾਓ। ਵੈਸੇ ਸਾਡੀ ਤਾਂ ਇਹੀ ਪ੍ਰੇ ਹੁੰਦੀ ਹੈ ਕਿ ਜੋ ਵੀ ਮੇਰੇ ਕੋਲੋਂ ਸੂਟ ਜਾਣ, ਸਾਰੇ ਖੁਸ਼ੀਆਂ ਦੇ ਵਿੱਚ ਹੀ ਉਹ ਪਾਏ ਜਾਣ ਸੂਟ।
ਤੇ ਤਾਂ ਕਿ ਤੁਸੀਂ ਖੁਸ਼ੀ-ਖੁਸ਼ੀ ਉਹਨਾਂ ਸੂਟਾਂ ਨੂੰ ਹੰਢਾਵੋ ਤੇ ਸਾਨੂੰ ਵੀ ਯਾਦ ਕਰੋ। ਇਹਦੇ ਨਾਲ ਜੀ ਹੈਗਾ ਮੈਚਿੰਗ। ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ ਜਿਵੇਂ ਉਹਨਾਂ ਸੂਟਾਂ ਨਾਲ ਮੈਚਿੰਗ ਨਹੀਂ ਹੈਗੀ, ਪਰ ਇਹ ਸੂਟ ਮੈਚਿੰਗ ਸੂਟ ਆ। ਦੇਖੋ, ਇਹਦੇ ਤੇ ਤੁਸੀਂ ਬਾਟਮ ਤੇ ਵੀ ਤੁਹਾਨੂੰ ਦਿਖਾ ਦਿੰਨੇ ਆ, ਪ੍ਰੋਪਰ ਸਟੈਂਪਿੰਗ ਲੱਗੀ ਹੋਈ ਹੈ ਜੀ ਇਹਦੇ ਤੇ ਵੀ। ਤੇ ਮੀਨਜ਼ ਜਿਵੇਂ ਹੁਣ ਆਪਾਂ ਆਪਣੇ ਕੋਲੋਂ ਮੈਚਿੰਗ ਨਹੀਂ ਕਰਕੇ ਦੇ ਰਹੇ, ਮੀਨਜ਼ ਜੇ ਮੈਂ ਚਾਹਾਂ ਤਾਂ ਮੈਂ ਕਰਕੇ ਵੀ ਦੇ ਸਕਦੀ, ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਮੈਨੂੰ ਇਹ ਚੀਜ਼ ਹੁੰਦਾ ਵੀ ਜਿਹੜੀ ਚੀਜ਼ ਆਪਾਂ ਕਹਿਣੇ ਆ ਆਪਾਂ ਉਹੀ ਚੀਜ਼ ਕਰੀਏ। ਦੇਖੋ, ਤੁਸੀਂ ਸਟੈਂਪ ਤੇ ਦੇਖੋਗੇ, ਇਹ ਮਿੱਲ ਵੱਲੋਂ ਹੀ ਸਾਨੂੰ ਐਜ it he matching suit ਆਇਆਗਾ। Same fabric bottom ਦਾ ਹੋਏਗਾ, ਸੇਮ ਫੈਬਰਿਕ ਸ਼ਰਟ ਦਾ ਹੋਏਗਾ, ਕਿਉਂਕਿ ਦੇਖੋ ਫਰੋਜੀ ਕਲਰ ਆ ਜੀ, ਜੇ ਆਪਾਂ ਕਿਸੇ ਹੋਰ ਕੱਪੜੇ ਦਾ ਲਗਾ ਦਾਂਗੇ ਹਨਾ, ਕਲਰ ਫੇਂਟ ਹੋ ਜਾਊਗਾ ਤਾਂ ਉਹ ਸੂਟ ਆ ਜਿਹੜਾ ਆਪਣਾ ਖਰਾਬ ਹੋ ਜਾਂਦਾ। ਕਲਰ ਕੰਬੀਨੇਸ਼ਨ ਤੁਸੀਂ ਦੇਖੋਗੇ ਹਨਾ, ਕਿੰਨਾ ਸੋਹਣਾ ਤੇ ਪਿਆਰਾ ਕਲਰ ਆ। ਤੇ ਇਹ ਵਾਲਾ ਸੂਟ ਆ ਜੀ ਜਿਹੜਾ, ਇਹ ਦੁਪੱਟੇ ਦੇ ਨਾਲ ਆਇਆਗਾ। ਦੁਪੱਟੇ ਦਾ ਫੈਬਰਿਕ ਹੋਏਗਾ ਜੀ ਕੋਟਾ ਡੋਰੀਆ। ਕੋਟਾ ਡੋਰੀਆ ਵੀ ਇਹ ਨਹੀਂ ਹੈਗਾ ਵੀ ਕੱਚਾ ਜਿਹਾ ਹੋਏਗਾ, ਕੱਚੀ ਜੀ ਮਤਲਬ ਕਿ ਕਾਟਨ ਹੋਏਗੀ। ਬਹੁਤ ਸੋਹਣਾ ਫੈਬਰਿਕ ਪਿਓਰ ਦੇ ਵਿੱਚ ਹੋਏਗਾ। ਤੇ ਤੁਹਾਨੂੰ ਪੂਰਾ ਖੋਲ ਕੇ ਅਸੀਂ ਦੁਪੱਟਾ ਦਿਖਾਉਣੇ ਆਂਗੇ। ਤੇ ਦੁਪੱਟਾ ਜਿਹੜਾ ਹੋਏਗਾ ਸਾਡਾ ਜੀ, ਇਹ ਢਾਈ ਮੀਟਰ ਹੋਏਗਾ, ਪੂਰੀ ਲੈਂਥ ਹੋਏਗੀ। ਤੇ ਤੁਸੀਂ ਦੇਖ ਸਕਦੇ ਹੋ ਪ੍ਰਿੰਟਿੰਗ ਕਿੰਨੀ ਜ਼ਿਆਦਾ ਸ਼ਾਨਦਾਰ ਹੋਈ ਵੀ ਆ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਵੀ ਆ, ਬਾਰਡਰ ਬਣਿਆ ਹੋਇਆ, ਪ੍ਰੋਪਰ ਫਲਾਵਰਸ ਬਣੇ ਹੋਏ ਨੇ, ਡੇ ਨਾਈਟ ਪ੍ਰਿੰਟ ਬਣਿਆ ਹੋਇਆ ਬਾਟਮ ਵਾਲਾ ਦੁਪੱਟੇ ਦੇ ਵਿੱਚ। ਤੇ ਕਿੰਨਾ ਖੁੱਲਾ ਡੁੱਲਾ ਦੁਪੱਟਾ ਤੁਹਾਨੂੰ ਦਿਖ ਰਿਹਾ ਹੋਏਗਾ। ਪੂਰਾ ਪ੍ਰਿੰਟਿੰਗ ਸੋਹਣੀ ਆ ਜੀ, ਤੇ ਬਾਕੀ ਪੂਰੀ ਵਿਡਥ ਆ, ਖੁੱਲੇ ਪਣੇ ਵਾਲਾ ਤੇ ਖੁੱਲੀ ਲੰਬਾਈ ਵਾਲਾ। ਤੇ ਕਈ ਵਾਰ ਭੈਣਾਂ ਦੀ ਹਾਈਟ ਹੁੰਦੀ ਹੈ ਜਿਵੇਂ ਵੀ ਹੈ, ਤੁਸੀਂ ਆਰਾਮ ਨਾਲ ਇਹ ਜਿਹੜੇ ਸੂਟ ਆ ਪਾ ਸਕਦੇ ਹੋ, ਬਣਾ ਸਕਦੇ ਹੋ, ਕਿਉਂਕਿ ਢਾਈ ਮੀਟਰ ਹੀ ਫੈਬਰਿਕ ਤੁਹਾਨੂੰ ਅਸੀਂ ਬਾਟਮ ਦਾ ਦੇਵਾਂਗੇ, ਢਾਈ ਹੀ ਸ਼ਰਟ ਦਾ ਦੇਵਾਂਗੇ ਤੇ ਢਾਈ ਹੀ ਦੁਪੱਟੇ ਦਾ ਦੇਵਾਂਗੇ। ਤੇ ਤੁਸੀਂ ਇਹ ਵਾਲੇ ਸੂਟ ਵੀ ਸਾਡੇ ਤੋਂ ਬਿਨਾਂ ਸਟਿਚਿੰਗ ਤੋਂ ਜਾਂ ਵਿਦ ਸਟਿਚਿੰਗ ਜਾਂ ਵਿਦਆਊਟ ਸਟਿਚਿੰਗ, ਜਿਵੇਂ ਤੁਸੀਂ ਚਾਹੋ ਉਵੇਂ ਬਣਵਾ ਸਕਦੇ ਹੋ। ਤੇ ਇਸ ਤੋਂ ਬਿਨਾਂ ਜਿਹੜੇ ਫੋਰਨ ਵਾਲੀਆਂ ਭੈਣਾਂ ਹੁੰਦੀਆਂ ਨੇ ਜੀ, ਉਹਨਾਂ ਦੇ ਜਿਨ੍ਹਾਂ ਦੇ ਆਰਡਰ ਚੱਲ ਰਹੇ ਨੇ ਜਾਂ ਜਿਨ੍ਹਾਂ ਨੇ ਸ਼ੁਰੂ ਕਰਨੇ ਨੇ, ਤੁਸੀਂ ਵੀ ਆਪਣੇ ਲਈ ਇਹ ਜਿਹੜੇ ਸੂਟ ਆਪਣੇ ਲਈ ਰਖਵਾ ਸਕਦੇ ਹੋ, ਬਣਵਾ ਸਕਦੇ ਹੋ। ਤੇ ਜਿਹੋ ਜਿਹੀ ਗੱਲ ਅਸੀਂ ਬੋਲਾਂਗੇ ਤੁਹਾਨੂੰ ਐਜ it ਚੀਜ਼ ਮਿਲੇਗੀ ਜੀ। ਤੇ ਬਾਕੀ ਤੁਸੀਂ ਸਾਡੀਆਂ ਪ੍ਰੀਵੀਅਸ ਵੀਡੀਓ ਵੀ ਦੇਖ ਸਕਦੇ ਹੋ, ਬਹੁਤ ਸਾਰੇ ਕਾਟਨ ਦੇ ਸ਼ਾਨਦਾਰ ਸੂਟ ਤੁਹਾਨੂੰ ਮਿਲਣਗੇ। ਬਹੁਤੀ ਵਾਰੀ ਤਾਂ ਇਦਾਂ ਹੁੰਦਾ ਜੀ, ਅਸੀਂ ਵੀਡੀਓ ਪਾਉਣੇ ਆ ਤੇ ਸੇਮ ਡੇ ਹੀ ਸਾਡਾ ਸਟਾਕ ਚਲਾ ਜਾਂਦਾ। ਜਿਵੇਂ tista ਬ੍ਰੈਂਡ ਦੇ ਅਸੀਂ ਪਹਿਲਾਂ ਵੀ ਸੂਟ ਪਾਏ ਸੀ ਆ ਫਰੋਜੀ ਸੂਟ ਦੇ ਨਾਲ, ਮੀਨਜ਼ ਉਦੋਂ ਕਾਫੀ ਕਲਰ ਆਏ ਸੀ ਸਾਡੇ ਕੋਲ, ਔਰੇਂਜ ਵਗੈਰਾ ਕਲਰ ਵੀ ਆਏ ਸੀ, ਉਹ ਸਾਰੇ ਸੂਟ ਸੇਮ ਡੇ ਆਪਣੇ ਸਟਾਕ ਆਊਟ ਹੋ ਗਏ ਸੀ। ਤੇ ਹੁਣ ਇਹ ਦੁਬਾਰਾ ਆਪਾਂ ਰੀਸਟਾਕ ਕੀਤੇ ਆ ਸੂਟ। ਤਾਂ ਕਈ ਵਾਰ ਇਦਾਂ ਹੁੰਦਾ ਵੀ ਬਾਅਦ ਚ ਭੈਣਾਂ ਉਹ ਕਰਦੀਆਂ ਨੇ, ਤੇ ਤੁਸੀਂ ਜੇ ਸੂਟ ਚਾਹੁੰਦੇ ਆ ਤਾਂ ਗ੍ਰੈਬ ਕਰਨਾ, ਤਾਂ ਤੁਸੀਂ ਜਲਦੀ ਤੋਂ ਜਲਦੀ ਮੈਸੇਜ ਕਰਨਾ ਜੀ, ਤੇ ਘਰ ਤੱਕ ਤੁਹਾਡੇ ਸੂਟ ਪਹੁੰਚੇਗਾ। ਸ਼ਿਪਿੰਗ ਫ੍ਰੀ ਹੈ ਇਹਨਾਂ ਸੂਟਾਂ ਦੇ ਉੱਤੇ, ਸ਼ਿਪਿੰਗ ਦੇ ਕੋਈ ਐਕਸਟਰਾ ਚਾਰਜ ਨਹੀਂ ਹੋਣਗੇ। ਚਾਹੇ ਤੁਸੀਂ ਇੰਡੀਆ ਬੈਠੇ ਹੋ, ਚਾਹੇ ਤੁਸੀਂ ਫੋਰਨ 'ਚ ਬੈਠੇ ਹੋ, ਵਿਦਇਨ ਥ੍ਰੀ ਟੂ ਫੋਰ ਡੇਜ਼ ਦੇ ਵਿੱਚ ਤੁਹਾਡੇ ਕੋਲੇ ਸੂਟ ਆ ਜਿਹੜਾ ਪਹੁੰਚ ਜਾਏਗਾ। ਅਗਰ ਤੁਸੀਂ ਸੂਟ ਸਟਿਚ ਕਰਕੇ ਲੈਣਾ ਜੀ, ਤਾਂ ਤੁਹਾਨੂੰ ਸੂਟ ਨੂੰ ਵਨ ਵੀਕ ਜਾਂ ਮੈਕਸਿਮਮ ਟੈਨ ਡੇਜ਼ ਲੱਗ ਸਕਦੇ ਆ ਜੀ। ਹਫਤੇ ਦੇ ਅੰਦਰ ਤੁਹਾਡੇ ਕੋਲੇ ਸੂਟ ਪਹੁੰਚ ਜਾਏਗਾ।
ਵਿਦ ਸਟਿਚਿੰਗ ਦੇ ਨਾਲ ਤੇ ਵਿਦਆਊਟ ਸਟਿਚਿੰਗ। ਤੁਸੀਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਜੀ, ਤੁਸੀਂ ਉਹਦੇ ਤੇ ਆਪਣਾ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਸੈਂਡ ਕਰ ਸਕਦੇ ਹੋਗੇ ਤੇ ਅਸੀਂ ਤੁਹਾਡਾ ਆਪਣਾ ਐਡਰੈਸ ਭੇਜੋਗੇ ਤੇ ਤੁਸੀਂ ਆਪਣਾ ਸੂਟ ਆ ਜਿਹੜਾ ਆਪਣਾ ਗ੍ਰੈਬ ਕਰ ਲਓਗੇ ਤੁਸੀਂ। ਤੇ ਇਸ ਤੋਂ ਬਿਨਾਂ ਸਾਡੇ ਕੋਲੇ ਕਸਟਮਾਈਜ਼ ਵੀ ਅਸੀਂ ਸੂਟ ਕਰਦੇ ਹਾਂ ਜੀ। ਤੁਸੀਂ ਜਿਸ ਤਰ੍ਹਾਂ ਦੇ ਮਰਜ਼ੀ ਸਾਨੂੰ ਫੋਟੋ ਭੇਜੋ, ਅਸੀਂ ਤੁਹਾਨੂੰ ਸੇਮ ਐਜ it suit ਆ ਜਿਹੜਾ ਰੈਡੀ ਕਰਕੇ ਦੇਵਾਂਗੇ। ਪਾਰਟੀ ਵੀਅਰ, ਚਾਹੇ ਕਾਟਨ ਦੇ ਆ, ਚਾਹੇ ਜਿੱਦਾਂ ਦੇ ਫਰੋਕ, ਗਰਾਰਾ, ਸ਼ਰਾਰਾ ਜੀ। ਓਕੇ ਜੀ, thank you so much ਜੀ।